ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ। ਸੋ ਅੱਜ ਦੋਸਤੋ ਪਹੁੰਚੇ ਹਾਂ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਕੁਲਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਆਪਣੇ ਫਾਰਮਰ ਭਰਾ ਜਾਣਦੇ ਹੀ ਆ, ਪਸ਼ੂ ਵਪਾਰ ਦਾ ਕਿੱਤਾ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਧਿਆਨ ਦੇ ਵਿੱਚ ਆਪਾਂ ਲਿਆ ਦਿੰਦੇ ਹਾਂ, ਠੀਕ ਆ ਜੀ। ਬਿਲਕੁਲ ਪਸ਼ੂ ਇਸੇ ਤਰ੍ਹਾਂ ਹੀ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਜਿਹੜੇ ਤੁਹਾਨੂੰ ਨਗ ਦਿਖਾਉਣੇ ਆ, ਟੋਟਲ ਚਾਰ ਨਗ ਨੇ, ਤਿੰਨ ਵਹਿੜਾਂ ਇੱਕ ਮੱਝ ਦਿਖਾਵਾਂਗੇ। ਪਸ਼ੂ ਸੂਏ ਸਵਾਏ ਵੀ ਤੁਹਾਨੂੰ ਮਿਲ ਜਾਣਗੇ ਤੇ ਦੋ ਜਿਹੜੀਆਂ ਵਹਿੜਾਂ ਤੁਹਾਨੂੰ ਆਪਾਂ ਗੱਭਣ ਦਿਖਾ ਦਿਆਂਗੇ, ਠੀਕ ਆ ਜੀ। ਇੱਕ ਇੱਧਰ ਜਰਸੀ ਵਹਿੜ ਆ, ਇਹ ਸੂਈ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ 24 ਅਕਤੂਬਰ ਤੇ ਸਮਾਂ ਕੋਈ ਦੁਪਹਿਰ ਦੇ 1 ਵਜੇ ਦਾ ਟਾਈਮ ਆ। ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਉਹੀ ਹੁੰਦੀ ਆ ਵੀ ਜਿਹੜੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ, ਇੱਥੇ ਆਣ ਕੇ ਆਪਦੀ ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਜੇ। ਸੋ ਜਿਹੜਾ ਗੱਭਣ ਪਸ਼ੂ ਤੁਹਾਨੂੰ ਦਿਖਾਵਾਂਗੇ, ਤਿੱਪ ਕੇ ਭਰਾ ਕੇ ਤਸੱਲੀ ਕਰ ਲਿਆ ਜੀ। ਰਹੀ ਗੱਲ ਭਾਰ ਪਿੱਛੇ ਦੀ ਸਮੱਸਿਆ ਕੋਈ ਨਾ ਹੋਵੇ, ਉਹਦੀ ਗਾਰੰਟੀ ਤਸੱਲੀ ਆ, ਉਹ ਵੀਡੀਓ ਦੇ ਵਿੱਚ ਆਪਾਂ ਲੈ ਲਾਂਗੇ। ਸੋ ਬਾਕੀ ਕੋਈ ਵੀ ਭਰਾ ਮੇਰਾ ਇਧਰੋਂ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਹਰੀਕੇ ਪੱਤਣ ਤੋਂ ਕੋਈ 16 ਕੁ ਕਿਲੋਮੀਟਰ ਸਰਹਾਲੀ ਹੁੰਦਾ ਅੰਮ੍ਰਿਤਸਰ ਰੋਡ ਤੇ, ਤੇ ਸਰਹਾਲੀ ਤੋਂ ਅੱਗੇ ਜਿਹੜੀ ਸੜਕ ਆ ਪੱਟੀ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਤੇ ਪਿੰਡ ਆ ਜਾਂਦਾ। ਕੁਲਦੀਪ, ਕੀ ਹਾਲ ਆ?
ਠੀਕ ਠਾਕ ਸੰਧੂ ਸਾਹਿਬ।
ਹੋਰ ਕਾਇਮ?
ਠੀਕ ਠਾਕ, ਵਧੀਆ।
ਸ਼ੁਕਰ ਮਾਲਕ ਦਾ।
ਬੜੀ ਮਿਹਰਬਾਨੀ।
ਤੇ ਕੁਲਦੀਪ, ਅੱਜ ਵੀ ਜਿਹੜੇ ਆਪਣੇ ਕੋਲ ਟੋਟਲ ਚਾਰ ਨਗ ਨੇ।
ਹਾਂਜੀ, ਤਿੰਨ ਵਹਿੜਾਂ ਤੇ ਇੱਕ ਮੱਝ।
ਠੀਕ ਹੈ ਭਾਜੀ।
ਹਾਂਜੀ।
ਤੇ ਵੈਸੇ ਦੋ ਵਹਿੜਾਂ ਜਿਹੜੀਆਂ ਆਪਣੇ ਕੋਲ ਇਹ ਦਿਨ ਲੈਂਦੀਆਂ ਕੱਚੀਆਂ ਨੇ।
ਹਾਂ, ਇਹ 15 ਤੋਂ 20 20 ਦਿਨ ਖੜਦੀਆਂ। ਦੋਵੇਂ ਹੀ।
ਠੀਕ ਹੈ ਜੀ। ਜੋੜਾ ਹੀ?
ਹਾਂ, ਜੋੜਾ ਹੀ।
ਠੀਕ ਹੈ, ਇੱਕ ਪਲੂਣ ਹੈ, ਇੱਕ ਦੂਜੇ।
ਇਹ ਪਹਿਲਣ ਆ, ਉਹ ਦੂਜਣ, ਇਹ ਚੌਗੀ ਮੂੰਹੋਂ।
ਠੀਕ ਆ।
ਹਾਂ, ਉਹ ਦੂਜਣ ਆ।
ਲੈ ਵੀ ਪੂਰੀ ਡਿਟੇਲ ਮਿਲੂਗੀ, ਠੀਕ ਹੈ ਜੀ। ਕਿਸੇ ਭਰਾ ਨੇ ਕੱਚੀਆਂ ਵਹਿੜਾਂ ਪਾਉਣੀਆਂ ਨੇ ਤੇ ਗਾਂਹ ਸੇਲ ਕਰਨੀਆਂ ਨੇ ਤੁਸੀਂ ਤੇ ਜਲ ਪਾਣੀ ਦੇਣਗੀਆਂ, ਸਾਂਭਣਾ ਪਊਗਾ ਪਸ਼ੂਆਂ ਨੂੰ ਕੋਈ 12 15 15 ਦਿਨ, ਠੀਕ ਆ। ਤੇ ਸ਼ੁਰੂਆਤ ਕੁਲਦੀਪ ਇੱਥੋਂ ਕਰਦੇ ਆ ਵੀਰ, ਜਰਸੀ ਨਸਲ ਬਰੀਡ ਤੋਂ।
ਹਾਂਜੀ।
ਕੀ ਵੇਰਵਾ ਇਸ ਵਹਿੜ ਦਾ?
ਇਹ ਪਹਿਲਾ ਸੂਆ ਸੂਈ, ਮੂੰਹੋਂ ਛਿੱਗੀ ਆ।
ਠੀਕ ਆ ਜੀ।
ਤੇ ਸੂਈ ਨੂੰ ਹੋ ਗਏ ਹੋਣਗੇ 20 ਲਾ ਲੈਣ, ਕੋਈ 25 ਲਾ ਲੇ।
ਹਾਂ।
ਵੱਛਾ ਮਗਰ।
ਚੋਣ ਚਵਾ ਦੀ ਚੰਗੀ ਆ।
ਚੋਣ ਚਵਾਰੀ ਓਕੇ ਹੋਊਗੀ।
ਲਓ ਜੀ, ਵੱਛਾ ਮਗਰ ਆ ਵੀ 20 25 ਦਿਨਾਂ ਦਾ ਸੂਆ, ਠੀਕ ਆ ਜੀ।
ਹਾਂ। ਹਾਂ।
ਤੇ ਕੱਦ ਕੁੱਦ ਵੱਡਾ ਹੈ ਵੈੜ ਦਾ, ਬਾਕੀ ਹਾਈਟ ਲੈਂਥ ਤੁਹਾਡੇ ਸਾਹਮਣੇ ਆ।
ਬਹੁਤ ਚੰਗੀ ਬਣਾਉਣੀ।
ਥਣ ਮੁੱਠੀ। ਅੱਛਾ ਕੁਲਦੀਪ, ਜਿਹੜਾ ਦੁੱਧ ਵੀਰੇ ਭਾਂਡੇ 'ਚ ਪੈਣ ਵਾਲਾ ਦੁੱਧ, ਉਹ ਕੀ ਇਹਦੇ ਥੱਲੇ?
ਦੁੱਧ 11 ਕਿਲੋ ਹੋਊਗਾ ਤੇ 10 ਕਿਲੋ ਦੀ ਗਾਰੰਟੀ ਫੁੱਲ ਹੋਊਗੀ। ਹਾਂ, ਅੱਜ ਆਪਣੇ ਤੋਂ ਸਵੇਰੇ ਹੀ ਆਈ ਆ।
10 ਕਿਲੋ ਦੀ। ਠੀਕ ਆ ਜੀ। ਬੂਥੀ ਬਾਥੀ ਬੂਥੀ ਬਾਥੀ ਚੰਗੀ ਹੈ ਨਾ।
ਹਾਂ, 10 ਕਿਲੋ ਜਿਹੜੀ ਨੈਟ ਹੋਊਗੀ। ਹਾਂ, ਜਰਸੀ।
ਇੱਕ ਵਾਰੀ ਫੇਸ ਕੁਆਲਿਟੀ ਵਿਖਾ ਦਿਓ। ਛੋਟੀ ਫੇਸ ਕੁਆਲਿਟੀ ਹੈ, ਡੂੰਘ ਉਸੇ ਤਰ੍ਹਾਂ ਦੋ ਅੱਖਾਂ ਦੇ ਵਿੱਚ ਟੋਆ, ਬੋਦੀ, ਛੋਟਾ ਕੰਨ ਤੇ 10 ਕਿਲੋ ਦੁੱਧ ਸੰਭਲਿਆ।
ਦੇ ਇਹ ਕਰਦੀ ਤੇ ਚੱਲ।
10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ 10 ਕਿਲੋ। ਆਹ ਦੇਖੋ ਜੀ,
ਬੜੀ ਕਾਹਲੀ ਪੈਣੀ ਹੈ।
ਕੋਈ ਨਹੀਂ, ਕੋਈ ਨਹੀਂ, ਸੰਭਲ ਕੇ ਮਾੜਾ ਜਿਹਾ ਲੈ ਆ, ਚੰਗੀ ਤਸੱਲੀ ਨਾਲ ਦਿਖਾ ਦਿਆ ਜੇ ਜਸ਼ਨ ਮਾਰ ਕੇ ਕੈਮਰਾ। ਬਾਕੀ ਰੰਗ ਬਿਲਕੁਲ ਰੈੱਡ ਕਲਰ ਦੇ ਵਿੱਚ ਆ, ਹੱਥੀ ਮੁੱਠੀ ਵਾਲਾ ਥਣ ਆ ਤੇ 10 ਕਿਲੋ ਦੁੱਧ, ਚੁਆਈ ਚੰਗੀ ਵੀਰ ਦੱਸ ਰਿਹਾ, ਠੀਕ ਆ ਜੀ। ਤੇ ਬਾਕੀ ਕੱਦ ਕੁੱਦ ਵੀ ਵੱਡਾ ਵਹਿੜਾਂ, ਬਿਲਕੁਲ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦਾ, ਕੱਦ ਵਧੀਆ।
ਹਾਂ, 10 ਕਿਲੋ ਨੈਟ ਹੋਊਗਾ ਜਿਹੜਾ, 10 ਕਿਲੋ ਪੱਕਾ।
ਵੈਸੇ ਜਰਸੀ ਆਪਾਂ ਆਮ ਦੇਖਦੇ ਵੀ ਛੋਟੀ ਨਸਲ ਬਰੀਡ ਤੇ ਛੋਟੀ ਹਾਈਟ ਕੱਦ ਵਿੱਚ ਹੁੰਦੀ ਹੈ।
ਬਾਕੀ ਚੋਣ ਚੂਣ ਠੰਡੀ ਆ, ਚੋਣ ਚੂਣ ਦੀ ਗੱਲ ਕੋਈ।
ਇੱਧਰ ਵਿਖਾ ਦਿਓ ਚੰਗੀ ਤਰ੍ਹਾਂ, ਧੀਰਾ ਧੂਰਾ ਆਪਾਂ ਨੂੰ ਇੱਕ ਵਾਰੀ ਤਸੱਲੀ ਨਾਲ ਦਿਖਾ ਦਿਓ।
ਹਾਂ, ਉਂਝ ਕਾਹਲੀ ਜਿਹੀ ਪੈਂਦੀ ਆ, ਚੱਕਰ ਕੋਈ ਨੀ।
ਹਾਂ,
ਵੰਗਾ ਪਾ ਕੇ ਜਿੱਦਾਂ ਮਰਜ਼ੀ ਬਹਿ ਸਕਦੇ।
ਠੀਕ ਆ, ਠੀਕ ਆ। ਲਿਓ ਵੀਰ ਕੁਲਦੀਪ, ਐ ਨੂੰ ਮੋੜ ਦਿਆ ਜੀ ਭਰਾ। ਹਾਂ, ਇੱਥੇ ਰੋਕੀ ਕੁਲਦੀਪ, ਆ ਇੱਕ ਵਾਰੀ ਫੇਸ ਮਾੜਾ ਇਹਨੂੰ ਕਰੀ। ਲੈ ਵੀ ਪੂਰਾ ਜਸ਼ਨ ਮਾਰ ਕੇ ਕੈਮਰਾ ਤਾਂ ਚੰਗੀ ਤਸੱਲੀ ਨਾਲ ਦਿਖਾ ਦੇ, ਫੇਸ ਕੁਆਲਿਟੀ ਚੈੱਕ ਕਰਾ ਦੇ। ਬੂਥੀ ਬਾਥੀ ਬਹੁਤ ਸੋਹਣੀ ਆ ਤੇ ਆਹ ਢਾਂਚਾ ਇਸ ਵੈੜ ਦਾ, ਠੀਕ ਆ ਜੀ। ਥਣ ਹੱਥੀ ਮੁੱਠੀ ਵਾਲਾ। ਸੋ ਬਾਕੀ ਜਿੰਨੀ ਤੁਹਾਨੂੰ ਆਪਾਂ ਦੁੱਧ ਤੇ ਬਿਲਕੁਲ ਹੁਣ ਸਥਿਤੀ ਦੱਸੀ ਆ, ਬੇਸ਼ੱਕ ਉਹਨੂੰ ਇੱਕ ਟਾਈਮ ਦੋ ਟਾਈਮ ਆਪਣੀ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੀ। ਹਾਂ ਠੀਕ ਹੈ ਵੀਰ, ਲੈ ਚਲੋ।
ਬਾਕੀ ਹੁਣ ਗਾੜੀ ਸਿਆਲ ਆ ਗਿਆ, ਹਰਿਆ ਹਰਿਆ ਹੋ ਗਿਆ, ਫਿਰ ਦੁੱਧ ਵਾਧੂ ਹੋਈ ਜਾਣੀ।
ਉਹ ਥੋੜਾ ਹੁਣ ਪੱਠਾ ਡੱਕਾ ਵੀ ਨਹੀਂ ਨਾ ਪੈਂਦਾ ਹਰਿਆ ਅਜੇ।
ਹਾਂ, ਪੱਠਾ ਨਹੀਂ ਹੁਣ ਤੂੜੀ ਖਾਂਦੀ ਆ।
ਥੋੜਾ ਜਿਹਾ ਅਕਸਰ ਥੋੜਾ ਬੈਲੈਂਸ ਬੂਲੈਂਸ ਹੋ ਗਿਆ ਨਾ ਕਿਤੇ ਤੇ ਉਹਦੇ ਨਾਲ ਫਰਕ ਤਾਂ ਪਊਗਾ ਹੀ ਅਕਸਰ।
ਹਾਂ, ਦੁੱਧ 12-13 ਕਿਲੋ ਭਰਾਈ ਹੋਊਗੀ।
ਹਾਂ ਚਲੋ ਵੱਡੀ ਆ, ਕਿਹੜਾ ਵੀ ਨਿੱਕੀ ਛੋਟੀ ਜੀ ਆ।
ਹਾਂ,
ਬਾਕੀ ਥਣ ਭਾਂਡੇ ਵਾਲੀ ਆ, ਕਰਮ ਵਾਲੀ ਲੇਵੇ ਲੂਵੇ ਦੀ ਸਾਫ ਆ ਜਿੰਨੀ ਵੀ ਆ, ਠੀਕ ਆ। ਲੈ ਵੀ ਕੁਲਦੀਪ, ਕੀ ਮੁੱਲ ਕੀ ਡਿਮਾਂਡ ਆ ਵੀ ਕਰਦੇ ਆ?
ਮੁੱਲ ਤੇ ਕਰ ਲਈਏ 45,000, 42 ਦੇ ਦਈਏ।
ਦੇਣੀ ਕਿੰਨੇ ਦੀ ਆ?
ਹਾਂ ਜੀ, 40,000 ਪੂਰੇ ਦੇ ਦਾਂਗੇ, ਪੂਰੇ 40,000।
42 ਦੀ ਪੂਰੇ ਦੀ। ਅੰਦਰ ਹੋਊਗਾ ਥੋੜਾ ਬਹੁਤਾ।
ਥੋੜਾ ਬਹੁਤਾ ਕਰਦਾ ਕੋਈ ਨੀ।
ਲਓ ਜੀ, ਹੋਰ ਹੋ ਜਾਊਗਾ ਥੋੜਾ ਬਹੁਤਾ, ਠੀਕ ਆ ਜੀ।
ਬਾਕੀ ਐ ਚੰਗੀ ਆ। ਹੂੰ ਹੂੰ
ਅੰਦਰ ਥੋੜਾ ਬਹੁਤਾ ਹੋਰ ਹੋ ਜਾਊਗਾ, ਕਸਰ ਜਿੰਨੀ ਹੈਗੀ ਆ, ਨਿਕਲ ਕੇ ਬਿਲਕੁਲ ਕੱਢ ਕੇ ਕਸਰ ਦਿੱਤੀ ਜਾਊਗੀ।
ਹਾਂ, ਬਾਕੀ ਚੋਣ ਚੂਣ ਬਹੁਤ ਚੰਗੀ ਆ, ਬਰੀਡ ਚੰਗੀ ਆ।
ਆਹ ਬਿਲਕੁਲ ਤੁਹਾਡੇ ਸਾਹਮਣੇ। ਠੀਕ ਆ ਜੀ, ਠੀਕ ਆ।
ਹਾਂ,
ਇੱਧਰ ਸੈਕਿੰਡ ਨੰਬਰ ਤੇ ਵੀਰ ਕੁਲਦੀਪ ਆ ਆਪਣੇ ਕੋਲ ਆ ਗਈ ਆ ਪਹਿਲਣ,
ਇਹ ਪਹਿਲਾ ਸੂਆ ਚੌਗੀ ਮੂੰਹ।
ਮੂੰਹੋਂ ਦੰਦੀ ਕਨਫਰਮ ਹੈ, ਚੌਕੀ ਦੀ ਕਿਤੇ ਛਿੱਗੀ ਤੇ ਨਹੀਂ ਨਿਕਲਦੀ?
ਹਾਂ, ਨਹੀਂ ਨਹੀਂ, ਛਿੱਗੀ ਨੀ ਨਿਕਲਦੀ, ਪਿਛਲੀ ਵਾਰੀ ਥੋੜਾ ਹੋ ਗਿਆ।
ਵੇਖੀ ਮਾੜਾ ਜਿਹਾ। ਉਹ ਬਾਅਦ ਵਿੱਚ ਆਪਣੇ ਸੱਜਣ ਹੀ ਆਉਣੇ ਇੱਥੇ, ਉਹ ਕਈ ਵਾਰ ਕਹਿ ਦਿੰਦੇ ਆ ਵੀਰ ਅਸੀਂ ਵੀਡੀਓ ਤੇ ਮੂੰਹੋਂ ਦੰਦੀ ਚੈੱਕ ਕੀਤੀ ਸੀ, ਕਹਿੰਦਾ ਛਿੱਗੀ ਨਿਕਲ ਆਈ ਆ ਤੇ ਚੌਕੀ ਵੱਛੀ ਆ, ਠੀਕ ਆ ਜੀ।
ਹਾਂ, ਬਾਕੀ ਠੰਡੀ। ਹਾਂ, ਆਉਣੀ ਲੱਤ ਕਰ ਇਹ ਆਵੇ ਇਧਰ। ਬਾਕੀ ਠੰਡੀ ਸੀਲ ਬੜੀ ਭਾਵੇਂ ਇੱਥੇ ਬਹਿ ਜਾ। ਹਾਂ, ਲੈ ਢਿੱਲਾਂ ਢੁੱਲਾਂ ਬੜੀਆਂ ਵਾ।
ਚਾਰ ਦੰਦ ਵੱਛੀ ਆ। ਥੋੜੀ ਲੇਵਟੀ ਲੂਵਟੀ ਦਿਖਾ ਦਿਓ ਥੋੜੀ ਲਾਗੇ ਤੋਂ।
ਹਾਂ,
ਆਹ ਵੇਖੋ ਚਾਰੇ ਥਣ।
15 ਲੈ ਜੇ, 20 ਲੈ ਜੇ, ਇੱਥੇ ਖੜੂਗੀ।
ਠੀਕ ਆ ਜੀ।
ਹਾਂ
ਲਓ ਜੀ, 15 ਤੋਂ 20 ਦਿਨ ਅਪਰੋਕਸੀਮੇਟਲੀ 15 ਤੋਂ 20 ਦਿਨ ਦੇ ਨਰਮ ਆ, ਕੱਚੀ ਆ ਤੇ ਪਹਿਲਾ ਸੂਆ ਪਲੂਣ ਵੱਛੀ ਸੂੰਦੀ ਆ। ਇੱਕ ਰੰਗ ਆ ਬਿਲਕੁਲ ਬਲੈਕ। ਬਾਕੀ ਥੋੜਾ ਜਿਹਾ ਸਪੋਰਟ ਜਿਹੜੇ ਆ ਤੁਹਾਨੂੰ ਲੇਵੇ ਦੇ ਉੱਪਰ ਦਿਖਾਈ ਦੇਣਗੇ ਤੇ ਬਾਕੀ ਚੁਆਈਆਂ ਚੁਈਆਂ ਦੇ ਵਿੱਚ ਆਉਣ ਤੋਂ ਬਾਅਦ ਥਣ ਥੁਣ ਪੂਰਾ ਕੱਢ ਆਊਗੀ, ਕਿਉਂਕਿ ਵੱਛੀ ਬਿਲਕੁਲ ਹਜੇ ਨਵੀਂ ਆ ਤੇ ਪਹਿਲਾ ਸੂਆ ਸੂਣਾ ਇਹਨੇ ਕਰਮ ਵਾਲੀ ਨੇ। ਆਹ ਦੇਖੋ, ਠੀਕ ਆ। ਹਾਂ ਹਾਂ, ਆ ਲੈ।
ਠੰਡੀ ਠੰਡੀ ਤੇ ਬੜੀ, ਜਿਸ ਤਰ੍ਹਾਂ ਮਰਜ਼ੀ ਬਹਿ।
ਹਾਂ, ਉਸ ਤਰ੍ਹਾਂ ਕਰਮ ਵਾਲੀ ਆ, ਠੰਡੀ ਮਿੱਠੀ ਆ, ਠੀਕ ਆ।
ਹਾਂ, ਠੰਡੀ ਬਹੁਤ ਜ਼ਿਆਦੀ ਹੈ।
ਹਾਂ ਠੀਕ ਆ।
ਇਹ ਵੀ ਜਰਸੀ ਦੀ ਆ।
ਹਾਂ, ਕ੍ਰੋਸ ਆ ਗਈ ਜਰਸੀ ਦੇ ਵਿੱਚ।
ਹਾਂ, ਕ੍ਰੋਚ।
ਆ ਫਰੰਟ ਤੋਂ ਇੱਕ ਵਾਰੀ ਬੂਥੀ ਬਾਥੀ ਦਿਖਾ ਦੇ ਚੰਗੀ ਤਸੱਲੀ ਨਾਲ। ਲੈ ਵੀ ਵੀ ਬਾਜ ਦਾ ਬੱਚਾ ਹੀ ਹੈ।
ਹਾਂ, ਬੁਖਾਰ ਹੀ ਉਹਦਾ
ਹਾਂ ਹਾਂ, ਵਿਖਾ ਦੇ ਦੰਦ। ਲੈ ਜਸ਼ਨ ਮਾਰ ਦੇ ਕੈਮਰਾ, ਇੱਧਰ ਮਾਰ ਦੇ ਕੈਮਰਾ।
ਚੌਗੀ ਆ।
ਹਾਂ ਦਿਖਾ, ਠੀਕ ਆ ਜੀ।
ਹਾਂ
ਆ ਛੇਕ ਦੇ ਤੇ ਕੰਨੀਆਂ ਦੋ ਤੋਂ ਦੰਦ ਖੜੇ ਆ ਜੀ।
ਹਾਂ, ਚੌਗੀ ਆ।
ਆ ਚੌਕ ਦੇ ਬਰਾਬਰ ਕਰਦੀ ਪਈ ਆ। ਠੀਕ ਹੈ ਵੀਰ ਕੁਲਦੀਪ, ਲੈ ਚਲੋ। ਸੋ ਚਾਰੇ ਥਣ ਆ, ਠੀਕ ਆ ਜੀ, ਕੋਈ ਪੋੜ ਛਾਂਗ ਨਹੀਂ ਕੀ, ਚਾਰੇ ਥਣ ਆ। ਸੋ ਲੇਵਟੀ ਲੂਵਟੀ ਭਰੂਗੀ ਕਰਮ ਵਾਲੀ, ਕੋਈ 15 18 20 ਦਿਨਾਂ ਦੇ ਵਿੱਚ ਵਿੱਚ ਭਰ ਕੇ ਚੰਗੀ ਥੱਲਿਓਂ ਤਿਆਰੀ ਕਰ ਜੂਗੀ। ਚਲੋ ਅੱਜ ਨਰਮਾ ਕੱਚੀ ਆ, ਉਹ ਹਿਸਾਬ ਨਾਲ ਬਿਲਕੁਲ ਜਾਇਜ਼ ਆਪਾਂ ਕੁਲਦੀਪ ਨੂੰ ਕਹਿ ਦਿੰਦੇ ਆ ਵੀ ਦੇ ਦਈਏ ਯੈਸ ਨੋ ਕਰਕੇ, ਹਾਂ ਨਾਲੇ ਸੌਦੇ।
40 ਦੇ ਦਈਏ।
ਬਹੁਤ ਵਧੀਆ ਹੈ।
40 ਦੀ।
40 ਚੂੜੀ ਆ ਕੁਲਦੀਪ, ਛੱਡ ਕੰਮ।
ਛੱਡ ਦਈਏ।
ਛੱਡ ਦੇ, ਕੋਈ ਜਾਇਜ਼ ਕਰਕੇ ਦੇ ਦਈਏ ਹਾਫ ਰੱਖੀ ਹੈ।
35 ਦੇ ਦਈਏ। 35,000 ਦੀ।
35 ਦੀ
ਹਾਂ, ਹੋਰ ਯਾਰ ਛੱਡਦਾ, 34 ਦੇ ਦਈਏ।
ਮਾਰ ਦਈਏ ਪੋਲੀ ਜੀ ਛਾਲ ਹੋਰ ਵੀ ਹੈ।
ਹਾਂ, 34 ਦੇ ਦਈਏ।
34 ਦੀ।
ਹਾਂ, 34,000 ਦੀ। ਬਾਕੀ ਆ ਚੰਗੀ ਆ ਮੱਛੀ ਸਾਹਿਬ, ਮੈਂ 45,000 ਦੀ ਵੇਚ ਲਈਏ।
ਲਓ ਜੀ, ਹਾਂ ਹਾਂ, ਲਓ ਜੀ, 34,000 ਦੀ ਅੱਜ ਮਿਲ ਜੂਗੀ, ਠੀਕ ਆ ਜੀ।
ਅਵੇ ਹੈ ਲੋਲੀ ਪੋਲੀ ਬਹੁਤ ਜ਼ਿਆਦੀ ਆ। ਹਾਂ,
ਕਿਸੇ ਭਰਾ ਨੇ ਲੈ ਕੇ ਜਾਣੀ ਆ, 34,000 ਦੀ ਆ। ਚਲੋ 15-18 ਦਿਨ ਸਾਂਭਣੀ ਪਊਗੀ।
ਬਹੁਤ ਚੰਗੀ ਹੈ ਵੇ। ਹਾਂ,
34,000 ਦਾ ਤੋਹਫਾ, ਠੀਕ ਆ। ਅਗਲੇ ਪਾਸੇ ਦੂਜੇ ਨੰਬਰ ਤੇ, ਤੀਜੇ ਨੰਬਰ ਤੇ ਆਪਣੇ ਕੋਲ ਆ ਗਈ, ਇਹ ਦੂਜੇ ਸੂਬੇ ਆ।
ਆ ਦੂਜਾ ਸੂਆ।
ਲਓ ਜੀ, ਇਹ ਦੂਜੇ ਸੂਬੇ ਆ, ਥੋੜੀ ਜਿਹੀ ਲਾਗਿਓਂ ਦਿਖਾ ਦਿਓ। ਦੂਜਾ ਸੂਬਾ ਤੇ ਬਾਕੀ ਗ੍ਰੇ ਕਲਰ ਆ, ਠੀਕ ਆ ਜੀ।
ਬਾਕੀ ਇਹਦੀ ਥਾਂ ਥੂਣ ਚੰਗਾ ਹੈ ਹਾਂ,
ਰੈੱਡ ਤੇ ਕੋਈ ਗ੍ਰੇ ਜਾਂ ਬਲੈਕ ਦਾ ਕੰਬੀਨੇਸ਼ਨ ਜਿਹਾ।
ਇਹ ਵੀ ਦਿਨ 15 ਲੈ ਜੂਗੀ।
ਥਣ ਵਾਹਵਾ ਲੱਗਾ ਇਹਨੂੰ ਹਨਾ।
ਹਾਂ, ਥਾਂ ਥੂਣ ਬਹੁਤ ਚੰਗਾ ਵਾ।
ਠੀਕ ਆ, 15 ਕੁ ਦਿਨ ਦੀ।
ਦੁੱਧ 12 13 12 13 ਕਿਲੋ ਭਰਾ ਦਿੰਦੀ ਆ, ਆਪਾਂ ਇੱਥੋਂ ਲਾਗੇ ਲਈ ਆ।
ਲਓ ਜੀ, ਇਹ 15 ਕੁ ਦਿਨ ਦੀ ਹਜੇ ਕੱਚੀ ਆ, ਨਰਮਾ ਤੇ ਕ੍ਰਾਸ ਬਰੀਡ ਆ, ਠੀਕ ਆ ਜੀ।
ਹਾਂ
ਚਲੋ ਬਾਕੀ ਇਹੋ ਜਿਹੇ ਨਗੀਨੇ ਵੈਸੇ ਬਹੁਤੇ ਵੀਰ ਆਪਣੇ ਗਰਮੀ ਦੇ ਵਿੱਚ ਖਰੀਦਣਾ ਪਸੰਦ ਕਰਦੇ ਆ। ਚਲੋ ਸਿਆਲ ਦੇ ਵਿੱਚ ਵੀ ਵਾਧੇ ਵਾਲੇ ਆ, ਕੱਲ ਨੂੰ ਗਰਮੀ ਦੇ ਵਿੱਚ ਵੀ ਕਿਸੇ ਭੈਣ ਭਰਾ ਨੂੰ ਜਿਹੜਾ ਨਜ਼ਾਰਾ ਦੇਣਗੇ, ਠੀਕ ਆ ਜੀ, ਕਿਉਂਕਿ ਕ੍ਰਾਸ ਬਰੀਡ ਆ।
ਹਾਂ,
ਸੋ ਦੂਜੇ ਸੂਬੇ ਇਹ ਜਿਹੜੀ ਵੈੜ ਨੇ ਸੂਣਾ, ਲੇਵੇ ਦੇ ਵਿੱਚ ਢਿੱਲ ਢੁੱਲ ਕਾਫੀ ਆ, ਲਾਹੇ ਬਣਾਏ ਪੈ ਚੁੱਕੀ ਆ। ਚਲੋ 12-15 ਦਿਨਾਂ ਦੇ ਵਿੱਚ ਤਿਆਰੀ ਚੰਗੀ ਖਾਸੀ ਕਰ ਜੂ।
ਆ ਇੱਥੇ ਇੰਨੇ ਕੁ ਲਊਗੀ 15 ਕੁ ਦਿਨ।
ਠੀਕ ਆ ਜੀ।
ਹਾਂ,
ਹਾਂ ਕੁਲਦੀਪ, ਐ ਨੂੰ ਮੋੜ ਕੇ ਇੱਥੇ ਐ ਨੂੰ ਕਰਿਆ ਜੇ ਭਰਾ।
ਦੁੱਧ ਵੀ 12 13 12 13 ਭਰ ਦਿੰਦੀ ਵਧੀਆ।
ਆਹ ਦਿਖਾਓ ਜੀ, ਇੱਥੇ ਰੋਕ ਲਿਆ ਜੇ ਮਾੜਾ ਜਿਹਾ, ਠੀਕ ਆ। ਇੱਧਰੋਂ ਇੱਕ ਬਹਿਣੀ ਵਾਲੇ ਪਾਸਿਓਂ ਦਿਖਾ ਦਿਆ ਜੇ, ਲਾਗਿਓਂ ਦਿਖਾ ਦਿਓ ਥਣ। ਆਹ ਵੇਖੋ ਜੀ। ਸੋ ਪਿੰਡੇ ਪੁੰਡੇ ਦੀ ਉੱਤੋਂ ਪੂਰੀ ਸਾਫ਼ ਆ, ਹਵਾਨੇ ਦੇ ਵੀ ਉੱਪਰ ਕੋਈ ਦਾਗ ਨਹੀਂ, ਕੋਈ ਨਿਸ਼ਾਨ ਨਹੀਂਗਾ।
ਹਾਂ,
ਪਿੰਡਾ ਵੀ ਪੂਰਾ ਸਾਫ਼ ਸੁਥਰਾ, ਠੀਕ ਆ ਜੀ। ਆਹ ਬੂਥੀ ਬਾਥੀ ਇੱਕ ਵਾਰੀ ਫੇਰ ਚੈੱਕ ਕਰਾ ਦੋ। ਦੂਜਣ ਜਿਹੜੀ ਵੈੜ ਤੁਹਾਨੂੰ ਦਿਖਾ ਰਹੇ ਆ। ਚਲੋ ਮੇਰਾ ਭਰਾ ਕੋਈ ਸਾਂਭੇ, ਆਪਦੀ ਨਿਗਰਾਨੀ 'ਚ ਸਵਾ ਲਓਗੇ ਤੇ ਜਾਇਜ਼ ਮੁੱਲ ਦੇ ਵਿੱਚ ਮਿਲ ਜੂਗੀ। ਚਲੋ ਉਹੀ ਜਿਹੜੀ ਖੇਚਲ 15-17 ਦਿਨ ਸਾਂਭਣੀ ਪੈਣੀ ਆ, ਉਹੀ ਅੱਜ ਛੋਟਾਂ ਛਾਟਾਂ ਕਰਕੇ ਮਾਲ ਮਿਲ ਜੂਗਾ ਤੁਹਾਨੂੰ।
ਆਓ ਉਬਰ ਹੱਥੇ ਨੂੰ ਵੇਖੀ ਨਹੀਂ ਜਾਂਦੀ, ਕਿਹੜੇ ਬੰਨੇ ਹੋ ਗਈ।
ਕੋਈ ਨਾ, ਠੀਕ ਆ। ਕੁਲਦੀਪ, ਕੀ ਮੁੱਲ ਦਈਏ ਕਿੰਨੇ ਦੀ?
35 ਦੇ ਦਈਏ।
ਕਦੀ 35 ਕਰਦਾ, ਕਦੀ 38 ਕਰਦਾ, ਕੋਈ ਜਾਇਜ਼ ਜੀ ਗੱਲ ਕਰ ਦਈਏ। ਹਾਂ ਹੈਂ, 32 ਦੀ।
32,000 ਦੇ ਆਣਾ ਦੇ ਦਈਏ। 32 ਦੀ। ਹਾਂ, ਬਾਕੀ ਇਹ ਚੰਗੀ ਆ, ਥਾਂ ਥੂਣ ਬਹੁਤ ਚੰਗਾ ਲੱਗਾ ਵਾ, ਸਾਹਮਣੇ ਵਾਲੀ ਆ ਜਿਹੜੀ 15 ਦੇ ਸਾਹਮਣੇ।
ਚਲੋ ਜਿਹਨੇ ਘਰ ਦਾ ਦੁੱਧ ਪੀਣਾ ਖੇਚਲ ਕਰੀ ਜਾਣੀ ਆ, 32 ਦਾ ਕੀ ਮਹਿੰਗਾ।
ਹਾਂ
ਬਾਕੀ ਮੇਰਾ ਭਰਾ ਪਾ ਲਿਓ ਹੱਥ।
ਹਾਂ, ਬਸ ਉਹਦੀ ਗੱਲ ਸਾਰਾ ਸਿਆਲ ਮਾਈ ਚੋਈ ਆ ਨਜ਼ਾਰੇ ਨਾਲ।
ਹਾਂ, ਬਾਕੀ ਫਿਰ ਵੀ ਕੋਈ ਸੱਜਣ ਕੰਟੈਕਟ ਕਰੇ, ਮਾਣ ਤਾਨ ਹੋਊਗਾ, ਠੀਕ ਆ ਜੀ।
ਥੋੜਾ ਬਹੁਤਾ ਹੋਰ ਕਰ ਦਾਂਗੇ।
ਬਾਕੀ ਇਹ ਨਹੀਂ ਹੈਗਾ ਵੀ ਜਿਹੜਾ ਇੱਥੇ ਆਪਾਂ ਬੋਲਤਾ ਤੁਸੀਂ ਉੱਤੇ ਰਹਿਣਾ, ਥੋੜਾ ਬਹੁਤਾ ਕੋਈ ਰੱਸਾ ਛੋਟ ਛੜਾਈ ਆ, ਉਹ ਜਿੰਨਾ ਵੀ ਕਰਾਉਣਾ ਕੋਈ ਰੱਸਾ ਛੋਟ ਛੜਾਈ ਆ ਤਾਂ ਕਰਾ ਲਿਓ।
ਹਾਂ, ਥੋੜਾ ਬਹੁਤਾ ਜ਼ਿਆਦਾ ਨਹੀਂ।
ਬਾਕੀ ਹੈ ਜਾਇਜ਼ ਰੇਟ ਦੇ ਵਿੱਚ ਹੀ ਆ, 32,000 ਦੀ, ਠੀਕ ਆ।
ਹਾਂਜੀ
ਸੋ ਅਗਲੇ ਪਾਸੇ ਵੀਰ ਕੁਲਦੀਪ ਇੱਕ ਆਪਣੇ ਕੋਲ ਢੇਲੀ ਆ ਮੱਝ ਖੜੀ, ਇਹ ਸੂਈ ਆ ਨਾ ਤਾਜੀ।
ਹਾਂ, ਭਰਾਓ ਇਹ ਸੂਈ ਆ, ਇਹ ਸੂਈ ਹੋ ਗਏ 10 15 ਦਿਨ, 15।
ਲਓ ਜੀ, 15 ਦਿਨ ਹੋ ਗਏ ਆ, ਢੇਲੀ ਆ, ਤੀਜਾ ਸੂਆ, ਤੀਜਾ ਸੂਆ।
ਆ ਤੀਜਾ ਸੂਆ।
ਬਾਕੀ ਇਧਰੋਂ ਭਾਂਡਾ ਭੁੰਡਾ ਜਸ਼ਨ ਮਾਰ ਕੈਮਰਾ ਇੱਥੇ ਵਿਖਾ ਦੇ ਪੱਧਰ ਇੱਕ ਸਾਰ ਬੈਕ ਸਾਈਡ ਤੇ।
ਹਟ ਜਾ।
ਧਾਰਾਂ ਧੂਰਾਂ ਦੀ ਬਾਤ ਘੱਟ ਤੇ ਨਹੀਂ ਹੈਗੀ।
ਨਾ ਨਾ, ਓਕੇ ਚੋਣ ਓਕੇ।
ਦੁੱਧ ਕਿੰਨਾ ਵੀਰ?
ਦੁੱਧ 10 ਕਿਲੋ ਹੋਊਗੀ, 9 ਦੀ ਗਰੰਟੀ ਦੇ ਦਾਂਗੇ।
9 ਦੀ ਦੇ ਦਈਏ ਤਸੱਲੀ।
ਹਾਂ,
ਸਿੰਗਲ ਹੱਡੀ ਆ ਉਤੋਂ, ਬਾਕੀ ਪਤਲਾ ਪਿੰਡਾ ਬਿਲਕੁਲ ਐਨ ਕਾਗਜ਼ ਵਰਗੀ ਸਕਿਨ ਆ, ਵੇਖੋ ਜੀ, ਠੀਕ ਆ।
ਹਟ ਜਾ।
ਐਨ ਪਤਲਾ ਪਿੰਡਾ, ਤੀਜਾ ਸੂਆ, ਦੁੱਧ 9 ਕਿਲੋ ਆ।
ਚਮ ਚੁਮੜੀ ਥੋੜੀ ਪਤਲੀ। ਹਾਂ, ਥੱਲੇ ਥੱਲੇ।
ਭੂਰ ਛਿੱਟੇ ਤੋਂ ਰਹਿਤੀ ਆ,
ਹਾਂ, ਥੱਲੇ ਉਹਦਾ ਕਿ ਨਹੀਂ ਪਤਲੀ।
ਭੂਰ ਛਿੱਟੇ ਤੋਂ ਬਚੀ ਆ।
ਹਾਂ ਹਾਂ, ਬਚੀ ਬਚੀ, ਓਕੇ।
ਲੈ ਵੀ
ਚੋਂ ਚੋਂ ਬੜੀ ਪੋਲੀ ਭਾਵੇਂ ਨਿਆਣਾ ਬਾਈ ਚੋਲੇ।
ਢੇਲੀ ਆ ਗਈ ਆ। ਬੜੇ ਵੀਰ ਆਪਣੇ ਸ਼ੌਂਕ ਰੱਖਦੇ ਆ, ਕਈ ਮੀਨੀਆਂ ਦਾ, ਕੋਈ ਕੁੰਡੀ ਚੂਰ ਦਾ, ਕੋਈ ਢੇਲੀਆਂ ਦਾ, ਕੋਈ ਢਾਲੀਆਂ ਦਾ। ਹਰੇਕ ਭਰਾ ਦੇ ਵੱਖੋ ਵੱਖਰੇ ਸ਼ੌਂਕ ਆ। ਤੇ ਇੱਕ ਜਿਹੜੀ ਤੁਹਾਨੂੰ ਇਹ ਆਪਾਂ ਬਿਲਕੁਲ ਵਿਖਾ ਰਹੇ ਆ, ਠੀਕ ਆ ਜੀ, ਢੇਲੀ ਮੱਝ ਆ ਵੇਖੋ ਜੀ।
ਕੀ ਗੱਲ ਆ ਤੇਰੇ?
ਸੋ ਵਜਨ ਲੋਡ ਬੜਾ ਹਨਾ, ਵਜਨ ਵਟਾ ਵੀ ਪੂਰਾ।
ਹਾਂ,
ਸੋ ਆਹ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬਾਕੀ ਥਣ ਥੁਣ ਚੰਗਾ ਲੱਗਾ, ਕੋਈ ਥਣ ਵੱਧ ਘੱਟ ਨਹੀਂ, ਕੋਈ ਮੋਟਾ ਨਹੀਂਗਾ, ਕੋਈ ਪਤਲਾ ਨਹੀਂਗਾ, ਇੱਕੋ ਜਿਹੇ ਥਣ ਦੇ ਸਾਈਜ਼ ਆ, ਸਿੰਗਲ ਹੱਡੀ ਦੇ ਵਿੱਚ ਆ।
ਬਾਕੀ ਪੱਧਰੀ ਪੁੱਧਰੀ ਬੜੀ ਗਾਵਾਂ ਨੂੰ ਹਿਸਾਬ ਨਾਲ ਬਣੀ ਜਾਂਦੀ।
ਹਾਂ, ਸੋ ਢੇਲੀ ਹੈ ਜਿਹੜੀ ਦੋਸਤੋ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਆ।
ਹਾਂ, ਮਗਰ ਕੱਟੀ ਆ, ਆ ਮਗਰ ਕੱਟੀ ਇਹਦੇ।
ਮਗਰ ਕੱਟੀ ਆ ਤੇ ਕੱਟੀ ਆ ਮਗਰ ਬੱਚਾ। ਹਾਂ, ਬੱਚਾ ਦਿਖਾ ਦੀ ਕੁਲਦੀਪ, ਆਹ ਮਗਰ ਬੱਚਾ ਇਹਦੇ, ਠੀਕ ਆ ਜੀ, ਇਹ ਕੱਟੀ ਆ ਮਗਰ।
ਆ
ਹਾਂ ਹਾਂ, ਲੈ ਵੀ ਕਰੋ ਚੈੱਕ, ਠੀਕ ਆ ਜੀ। ਸੋ ਇੱਕ ਰੰਗ ਹੀ ਆ ਮਗਰ, ਕੋਈ 2 ਇੰਚ ਪੂਛ ਵਾਈਟ ਆ, ਠੀਕ ਆ। ਬਾਕੀ ਇਧਰੋਂ ਬਹਿਣੀ, ਇੱਕ ਬਹਿਣੀ ਵਾਲੇ ਪਾਸਿਓਂ ਥਣ ਵਿਖਾ ਦਿਓ। ਹਾਂ ਹਾਂ, ਨਹੀਂ ਥਣ ਬੜਾ ਲੱਗਾ ਦੋਹਰਾ, ਪੂਰਾ ਪਸੰਦੀ ਵਾਲਾ ਥਣ ਲੱਗਾ ਕੇ।
ਤਾਂ ਤੇ ਧੀਏ ਵੀ ਦੇ ਕੇਲਿਆਂ ਵਰਗੇ ਲੱਗੇ। ਹਾਂ,
ਆ ਮਾਰ ਮੈਂ ਆ ਪੁੱਤ ਮਗਰ ਮਾਰੋ ਕੈਮਰਾ, ਆ ਦਿਖਾਓ ਵੀਰਾਂ ਨੂੰ, ਆ ਮਰਾਓ ਝਾਤ ਇੱਕ ਵਾਰੀ, ਠੀਕ ਆ ਜੀ। ਉਹ ਦੂਰੋਂ ਨੇੜਿਓਂ ਕਿਸੇ ਨੇ ਤੁਰਨਾ ਸੱਜਣ ਭਰਾ ਨੇ ਤਸੱਲੀ ਨਾਲ ਵੇਖਿਆ ਜੀ। ਕੁਲਦੀਪ ਕਿਤੇ 9 ਦਾ 8 7 ਤਾਂ ਨਹੀਂ ਨਿਕਲਦਾ, ਵੇਖੀਏ ਕਿਤੇ।
ਨਾ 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 ਨਾ, 9 ਕਿਲੋ ਬੈਠੂ।
ਚੰਗਾ ਜੀ।
ਹਾਂ,
ਲਓ ਜੀ, 9 ਕਿਲੋ ਨੈਟ ਦੁੱਧ ਹੀ ਹੋਊਗਾ। ਬਾਕੀ ਜਿੱਦਾਂ ਮਰਜ਼ੀ ਤਸੱਲੀ ਕਰਿਆ ਕਰੋ ਮੇਰਾ ਵੀਰ, ਕੋਈ ਸੰਗ ਸ਼ਰਮ ਨਾ ਰੱਖਿਆ ਕਰੋ। ਪੈਸੇ ਲਾਉਣੇ ਆ, ਠੀਕ ਆ ਜੀ, ਪੈਸੇ ਗਿਣਾਉਣੇ ਆ, ਤੁਸੀਂ ਲਾਉਣੇ ਆ ਚੀਜ਼ ਤੇ, ਤੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ।
ਬਸ ਬਸ
ਠੀਕ ਆ ਵੀਰ, ਮੋੜੋ ਲੈ ਚੱਲੋ ਜੀ। ਆ ਦਿਖਾ ਦਿਓ, ਆ ਵਿਖਾ ਦਿਓ, ਮਾਰੋ ਕੈਮਰਾ ਇੱਧਰ।
ਯਾਰ ਇਹਨੂੰ ਇਹ ਜਾਣਾ ਵੇ, ਕੱਟੀ ਦੀ ਪਈ ਇਹਨੂੰ ਹੁਣ।
ਹਾਂ ਹਾਂ,
ਆਦਾ ਇਹ ਪਰੇ ਤਿਲਕ ਗਈ ਮਾੜੀ ਜੀ, ਲੰਗਾਇਆ ਮਾਰਦੀ ਰੌਣੀ ਓਏ।
ਲੈ ਵੀ ਕਰਾ ਦੇ ਚੈੱਕ ਚੰਗੀ ਤਸੱਲੀ ਨਾਲ। ਹਾਂ ਲੈ ਵੀ। ਹਾਂ
ਪੱਧਰੀ ਹਿਸਾਬ ਨਾਲ ਗਾਂ ਵਾਲਾ ਨੂੰ ਗਾਂ ਹੀ ਆ ਦੇ ਹਿਸਾਬ ਨਾਲ।
ਹਾਂ ਹਾਂ। ਕੁਲਦੀਪ ਕੀ ਮੁੱਲ ਕੀ ਡਿਮਾਂਡ?
ਮੁੱਲ 80,000 ਰੁਪਏ ਦਾ, ਹਾਂ ਨਾ ਦੇਣੀ 75,000 ਦੀ।
ਹਾਂ, 75 ਦੇ
ਹਾਂ,
ਮਾਰ ਦਈਏ ਛਾਲ, ਲੱਭਦਾ ਕੁਛ ਤੇ ਜਾਇਜ਼ ਕਰਕੇ ਦੇ ਦਈਏ ਹੋਰ।
ਚੱਲ ਯਾਰ ਛੱਡ ਦਾਂਗੇ, 74 ਦੇ ਦਾਂਗੇ।
74 ਦੀ, 74,000 ਦੀ, 74,000 ਦੀ 9 ਕਿਲੋ ਦੁੱਧ।
ਹਾਂ,
ਬਾਕੀ ਬੜੇ ਵੀਰ ਮੇਰੇ ਸ਼ੌਂਕ ਰੱਖਦੇ ਆ ਢੇਲੀਆਂ ਦਾ, ਢੇਲੀ ਮੱਝ ਦਿਖਾਤੀ ਆ।
ਬਾਕੀ ਲੰਬਾਈ ਲੰਬੂਈ ਬਹੁਤ ਜ਼ਿਆਦੀ ਆਵੇ।
ਮੱਥਾ ਮੁੱਥਾ ਬਿਲਕੁਲ ਬਲੈਕ, ਇਹ ਵੀ ਨਹੀਂਗਾ ਵੀ ਉੱਕਾ ਹੀ ਦੋਗਲੀ ਜੀ ਮੱਥੇ 'ਚ ਫੁੱਲ ਆ ਕਿਤੇ, ਠੀਕ ਆ ਜੀ।
ਹਾਂ,
ਤੇ ਚੰਗੀ ਮੱਝ ਆ, ਕਰੋ ਪਸੰਦ ਮੇਰੇ ਭਰਾ, ਤੇ ਮੁੱਲ ਵੀ ਜਾਇਜ਼ ਆ 74,000। ਤੇ ਇੱਧਰ ਵਹਿੜਾਂ ਤੁਹਾਨੂੰ ਦਿਖਾਈ ਦਿੱਤੀਆਂ ਨੇ, ਬਿਲਕੁਲ ਛੋਟੇ ਛੋਟੇ ਭਾਅ ਪੜਤੇ ਆ। ਤੇ ਕਰੋ ਪਹਿਲ ਕਦਮੀ। ਤੇ ਇੱਕ ਕੁਲਦੀਪ ਜਿਹੜੇ ਕੰਟੈਕਟ ਨੰਬਰ ਆ ਵੀਰ, ਉਹ ਵੀ ਕਰਦੀ ਆ ਸਾਂਝੇ ਆਪਣੇ।
ਨੰਬਰ ਆ 9465133237, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਸਤਿ ਸ੍ਰੀ ਅਕਾਲ ਸਰ।
ਠੀਕ ਆ ਜੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।